ਜਦੋਂ ਅਮਰੀਕਾ 'ਚ ਲਾਈਟ ਜਾਂਦੀ ਆ ਤਾਂ ਗ੍ਰਿਡ 'ਚ ਫੋਨ ਕਰਦੇ ਨੇ, ਜਦੋਂ ਜਾਪਾਨ 'ਚ ਲਾਈਟ ਜਾਂਦੀ ਆ ਤਾਂ ਫਿਊਜ਼ ਚੈੱਕ ਕਰਦੇ ਨੇ, ਤੇ ਜਦੋਂ ਪੰਜਾਬ 'ਚ ਲਾਈਟ ਜਾਂਦੀ ਆ, ਸਾਰਿਆਂ ਤੋਂ ਪਹਿਲਾਂ ਬਾਹਰ ਨਿਕਲ ਕੇ ਇਹ ਦੇਖਦੇ ਨੇ ਵੀ ਸਾਡੀ ਗਈ ਆ ਕਿ ਸਾਰਿਆਂ ਦੇ ਗਈ, ਫੇਰ ਸਾਹ ਆਉਂਦਾ। ਇੱਕ ਦਰਜੀ ਬੱਸ ਦੇ ਵਿੱਚ ਚੜ੍ਹਿਆ ਹੀ ਸੀ, ਉਹਦਾ ਫੋਨ ਵੱਜਿਆ ਤੇ ਉਹਨੇ ਫੋਨ ਚੱਕ ਕੇ ਸਿਰਫ ਇੰਨਾ ਕਿਹਾ, "ਹੱਥ ਤੂੰ ਕੱਟ ਦੇ, ਗਲ ਮੈਂ ਆ ਕੇ ਕੱਟ ਦੂੰ।" ਬਸ ਫੇਰ ਕੀ ਸੀ, ਸਾਰੇ ਜਾਣੇ ਟਾਕੀਆਂ ਚੋਂ ਛਾਲਾਂ ਮਾਰ ਮਾਰ ਭੱਜ ਗਏ। ਇੱਕ ਅਮਰੀਕਾ ਦਾ ਡਾਕਟਰ ਭਾਰਤ ਆਇਆ ਤੇ ਬੱਸ ਸਟੈਂਡ ਦੇ ਵਿੱਚ ਇੱਕ ਆਪਣਾ ਬੁੱਕ ਸਟਾਲ ਲੱਗਿਆ ਹੋਇਆ ਸੀਗਾ। ਬੁੱਕ ਸਟਾਲ ਦੇ ਉੱਤੇ ਇੱਕ ਕਿਤਾਬ ਨੂੰ ਦੇਖ ਕੇ ਉਹਨੂੰ ਦੌਰਾ ਪੈ ਗਿਆ। ਉਹ ਕਿਤਾਬ ਸੀ 20 ਰੁਪਿਆਂ ਦੀ ਤੇ ਉਹਦੇ ਉੱਤੇ ਲਿਖਿਆ ਹੋਇਆ ਸੀ, "30 ਦਿਨਾਂ ਦੇ ਵਿੱਚ ਡਾਕਟਰ ਬਣੋ।" ਜਾਪਾਨ ਨੇ ਸ਼ੀਸ਼ੇ ਦੇ ਘਰ ਬਣਾਤੇ, ਚਾਈਨਾ ਨੇ ਬਿਨਾਂ ਡਰਾਈਵਰ ਵਾਲੀਆਂ ਕਾਰਾਂ ਬਣਾਤੀਆਂ ਤੇ ਸਾਡੇ ਇੱਥੋਂ ਦੀ ਬੇਰੁਜ਼ਗਾਰ ਜਨਤਾ ਕਮੈਂਟਾਂ 'ਚ ਹੀ ਲੜੀ ਜਾਂਦੀ ਇੱਕ ਦੂਜੇ ਨਾਲ। ਇੱਕ ਸ਼ਰਾਬੀ ਅਰਥੀ ਨਾਲ ਟਕਰਾ ਗਿਆ ਤੇ ਡੈੱਡ ਬੋਡੀ ਸੀ ਜਿਹੜੀ ਉਹ ਥੱਲੇ ਡਿੱਗ ਪਈ। ਸਾਰੇ ਲੋਕ ਸ਼ਰਾਬੀ ਨੂੰ ਕੁੱਟਣ ਲੱਗ ਗਏ। ਸ਼ਰਾਬੀ ਬੋਲਦਾ, ਕਹਿੰਦਾ, "ਯਾਰ, ਜਿਹੜਾ ਥੱਲੇ ਡਿੱਗਿਆ ਉਹ ਤਾਂ ਕੁਝ ਬੋਲ ਨਹੀਂ ਰਿਹਾ, ਤੁਸੀਂ ਐਵੇਂ ਲੀਡਰ ਬਣੀ ਜਾਂਦੇ ਹੋ।" ਇੱਕ ਅੰਗਰੇਜ਼ ਦੇ ਮੱਛਰ ਦੰਦੀਆਂ ਵੱਢ ਰਹੇ ਸੀ। ਅੰਗਰੇਜ਼ ਨੇ ਕੀ ਕੀਤਾ, ਲਾਈਟਾਂ ਬੰਦ ਕਰਤੀਆਂ ਸਾਰੀਆਂ। ਐਨੇ ਨੂੰ ਕਮਰੇ ਦੇ ਵਿੱਚ ਜੁਗਨੂ ਆ ਗਿਆ। ਅੰਗਰੇਜ਼ ਬੋਲਦਾ, "ਓ ਮਾਈ ਗੌਡ," ਕਹਿੰਦਾ, "ਇੰਡੀਆ ਦਾ ਮੱਛਰ ਕਿੰਨਾ ਐਡਵਾਂਸ ਆ, ਲਾਈਟਾਂ ਲਾ ਕੇ ਲੱਭ ਰਿਹਾ," ਕਹਿੰਦਾ। ਜੱਜ ਕਹਿੰਦਾ, "ਘਰ ਦੇ ਵਿੱਚ ਮਾਲਕ ਹੁੰਦੇ ਹੋਏ ਵੀ ਤੂੰ ਚੋਰੀ ਕਿਵੇਂ ਕੀਤੀ?" ਚੋਰ ਬੋਲਦਾ, ਕਹਿੰਦਾ, "ਜੱਜ ਸਾਹਿਬ, ਤੁਹਾਡੀ ਇੰਨੀ ਵਧੀਆ ਨੌਕਰੀ ਆ," ਕਹਿੰਦਾ, "ਤੁਸੀਂ ਸਿੱਖ ਕੇ ਕੀ ਲੈਣਾ?" ਪੱਪੂ ਕਹਿੰਦਾ, "ਡਾਕਟਰ ਸਾਹਿਬ, ਜਦੋਂ ਮੈਂ," ਕਹਿੰਦਾ, "ਸੌਂਨਾ ਨਾ, ਮੇਰੇ ਸੁਪਨੇ ਦੇ ਵਿੱਚ ਬਾਂਦਰ ਫੁੱਟਬਾਲ ਖੇਲਦੇ ਨੇ।" ਡਾਕਟਰ ਕਹਿੰਦਾ, "ਕੋਈ ਪ੍ਰੋਬਲਮ ਨਹੀਂ, ਆਹ ਗੋਲੀ ਲੈ ਲਈਂ," ਕਹਿੰਦਾ, "ਸੌਣ ਤੋਂ ਪਹਿਲਾਂ।" ਪੱਪੂ ਕਹਿੰਦਾ, "ਕੱਲ੍ਹ ਤੋਂ ਲਊਂਗਾ, ਅੱਜ ਤਾਂ ਫਾਈਨਲ ਮੈਚ ਹੈ।" ਸਰਕਾਰੀ ਅੰਕੜੇ ਕਹਿੰਦੇ ਨੇ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸ਼ੇਰ ਨਹੀਂ ਦੇਖ ਸਕਣਗੀਆਂ, ਕਿਉਂਕਿ ਸ਼ੇਰ ਖਤਮ ਹੋ ਜਾਣਗੇ। ਇਸ ਹਿਸਾਬ ਨਾਲ ਤਾਂ ਅਸੀਂ ਵੀ ਫਿਰ ਡਾਇਨਾਸੌਰ ਨਹੀਂ ਦੇਖੇ, ਅਸੀਂ ਤਾਂ ਕਦੇ ਸ਼ਿਕਾਇਤ ਨਹੀਂ ਕੀਤੀ। ਅਸਲ ਮੁੱਦਾ ਤਾਂ ਇਹ ਹੈ ਵੀ 1000 ਮੁੰਡਿਆਂ ਪਿੱਛੇ ਸਿਰਫ 940 ਕੁੜੀਆਂ ਰਹਿ ਗਈਆਂ। ਇਸ ਕਰਕੇ ਪਹਿਲਾਂ ਕੁੜੀਆਂ ਨੂੰ ਬਚਾਓ, ਅਸਲ ਮੁੱਦਾ ਤਾਂ ਇਹ ਹੈ। ਅਸੀਂ ਮੋਟਰਸਾਈਕਲਾਂ ਦੇ ਪਿੱਛੇ ਘਰ ਵਾਲੀਆਂ ਬਿਠਾਉਣੀਆਂ ਨੇ, ਸ਼ੇਰ ਥੋੜ੍ਹੀ ਬਿਠਾਉਣੇ ਨੇ।
ਘਰ ਵਾਲੀ ਕਹਿੰਦੀ ਘਰ ਵਾਲੇ ਨੂੰ, ਜਿਹੜਾ ਬੰਦਾ ਰੋਜ਼ ਸ਼ਰਾਬ ਪੀ ਕੇ ਆਉਂਦਾ ਨਾ, ਉਹਦੇ ਲਈ ਮੇਰੇ ਦਿਲ 'ਚ ਕੋਈ ਹਮਦਰਦੀ ਨਹੀਂ। ਘਰ ਵਾਲਾ ਬੋਲਦਾ, ਤੇ ਜਿਹਨੂੰ ਕਹਿੰਦਾ ਰੋਜ਼ ਸ਼ਰਾਬ ਮਿਲ ਜੇ, ਉਹਨੂੰ ਤੇਰੀ ਹਮਦਰਦੀ ਚਾਹੀਦੀ ਵੀ ਨਹੀਂ। ਦੋ ਚੂਹੇ ਦਰਖਤ ਦੇ ਉੱਤੇ ਬੈਠੇ ਸੀ ਤੇ ਥੱਲੋਂ ਦੀ ਹਾਥੀ ਲੰਘਿਆ ਜਾ ਰਿਹਾ ਸੀ। ਇੱਕ ਚੂਹਾ ਹਾਥੀ ਦੇ ਉੱਪਰ ਡਿੱਗ ਪਿਆ ਕੇ, ਦੂਜਾ ਬੋਲਦਾ ਉੱਪਰੋਂ, ਦੱਬ ਕੇ ਰੱਖੀਂ, ਕਹਿੰਦਾ ਮੈਂ ਵੀ ਆ ਗਿਆ। ਅੱਠ ਨੌ ਸੱਟੇਬਾਜ਼ ਸੱਟਾ ਲਾ ਰਹੇ ਸੀ, ਇੰਨੇ ਨੂੰ ਪੁਲਿਸ ਦੀ ਰੇਡ ਪੈ ਗਈ। ਸਾਰੇ ਇੱਧਰ ਉੱਧਰ ਭੱਜ ਗਏ ਤੇ ਇੱਕ ਸੱਟੇਬਾਜ਼ ਜਾ ਕੇ ਪੁਲਿਸ ਵਾਲਿਆਂ ਦੀ ਗੱਡੀ 'ਚ ਹੀ ਬਹਿ ਗਿਆ। ਪੁਲਿਸ ਵਾਲਾ ਕਹਿੰਦਾ, ਓਏ ਤੂੰ ਆ ਕੇ ਕਹਿੰਦਾ ਆਪ ਹੀ ਗੱਡੀ 'ਚ ਬਹਿ ਗਿਆ। ਸੱਟੇਬਾਜ਼ ਬੋਲਦਾ, ਕਹਿੰਦਾ ਜੀ ਜਦੋਂ ਮੈਂ ਪਿਛਲੀ ਵਾਰ ਫੜਿਆ ਗਿਆ ਸੀ ਨਾ, ਮੈਨੂੰ ਸੀਟ ਨਹੀਂ ਸੀ ਮਿਲੀ ਬੈਠਣ ਲਈ, ਸਾਰੇ ਰਾਹ ਖੜ ਕੇ ਜਾਣਾ ਪਿਆ। ਦੁੱਧ ਨੂੰ ਜੇ 2 ਮਿੰਟ ਵੱਧ ਉਬਾਲੀ ਦੇ ਦੋ ਨਾ, ਉਹ ਵੀ ਨਸੀਹਤ ਦੇਣ ਲੱਗ ਜਾਂਦਾ ਹੈ, मुझे छोड़ कर अगर तुम जाओगे, बड़ा पछताओगे। ਜੇ ਘਰ ਦੇ ਵਿੱਚ ਇਕੱਲਾਪਣ ਮਹਿਸੂਸ ਹੋਵੇ ਨਾ, ਤਾਂ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਕਰਕੇ ਭੂਤਾਂ ਦੀ ਫਿਲਮ ਚਲਾ ਲਓ। ਸਹੁੰ ਲੱਗੇ ਜਮਾਂ ਇਕੱਲਾਪਣ ਫੀਲ ਨਹੀਂ ਹੋਣਾ, ਐਂ ਲੱਗੀ ਜਾਊ ਕੋਈ ਮਗਰ ਖੜਾ ਹੈ। ਪਿਓ ਕਹਿੰਦਾ ਆਪਦੇ ਮੁੰਡੇ ਨੂੰ, ਉਹ ਕਹਿੰਦਾ, ਅੱਜ ਤੇਰੀ ਮੰਮੀ ਚੁੱਪ ਚੁੱਪ ਕਿਉਂ ਐ ਇੰਨੀ? ਮੁੰਡਾ ਕਹਿੰਦਾ, ਡੈਡੀ ਮੇਰੀ ਗਲਤੀ ਨਾਲ। ਕਹਿੰਦਾ, ਕਿਉਂ ਵੇ, ਤੂੰ ਕੀ ਕੀਤਾ? ਕਹਿੰਦਾ, ਡੈਡੀ ਮੰਮੀ ਨੇ ਮੈਥੋਂ ਲਿਪਸਟਿਕ ਮੰਗੀ ਸੀ, ਮੈਂ ਗਲਤੀ ਨਾਲ ਫੈਵੀਕਵਿਕ ਦੇਤਾ। ਪਿਓ ਬੋਲਦਾ, ਜੁਗ ਜੁਗ ਜੀ, ਕਹਿੰਦਾ ਮੇਰਾ ਲਾਲ ਇਹੋ ਜਿਹਾ ਪੁੱਤ ਕਹਿੰਦਾ ਸਭ ਨੂੰ ਦੇਵੇ ਰੱਬ। ਇੱਕ ਬੰਦਾ ਆਪਦੀ ਘਰ ਵਾਲੀ ਨੂੰ ਕਬਰ ਦੇ ਵਿੱਚ ਦਫਨਾ ਕੇ ਵਾਪਸ ਜਾ ਰਿਹਾ ਸੀ ਤੇ ਇੰਨੇ ਨੂੰ ਬਿਜਲੀ ਚਮਕੀ, ਬੱਦਲ ਗਰਜੇ, ਤੂਫਾਨੀ ਮਾਹੌਲ ਹੋ ਗਿਆ, ਤੂਫਾਨੀ ਮੀਂਹ ਆ ਗਿਆ। ਦੁਖੀ ਬੰਦਾ ਉੱਪਰ ਨੂੰ ਝਾਕ ਕੇ ਬੋਲਦਾ, ਲੱਗਦਾ ਕਹਿੰਦਾ ਪਹੁੰਚ ਗਈ ਉੱਪਰ। ਧੰਨਵਾਦ ਜੀ, ਤੁਸੀਂ ਵੀਡੀਓ ਨੂੰ, ਚੁਟਕਲਿਆਂ ਨੂੰ ਬਹੁਤ ਪਿਆਰ ਦੇ ਰਹੇ ਹੋ, ਚੈਨਲ ਨੂੰ, ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਹੌਸਲਾ ਦਿਆ ਕਰੋ ਸਾਨੂੰ, ਕਮੈਂਟ ਕਰਕੇ ਸੁਝਾਅ ਦਿਆ ਕਰੋ ਆਪਣੇ ਸੋਹਣੇ ਸੋਹਣੇ, ਹਨਾ। ਧੰਨਵਾਦ।